ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਰਸਨਾ ਕਰੋ ਪਵਿੱਤਰ, ਜਪੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਬ੍ਰਹਮ ਗਿਆਨੀ ਅਸ਼ਟਾਵਕਰ ਜੀ ਦੀ ਕਥਾ ਕਰਨ ਲੱਗੇ ਹਾਂ, ਸੋ ਸਰਵਣ ਕਰੋ। ਅਸ਼ਟਾਵਕਰ ਦਾ ਐਸਾ ਸਰੀਰ ਸੀ, ਉਸ ਦੇ ਅੱਠ ਕਾ ਸੀ ਸਰੀਰ ਦੇ ਵਿੱਚ, ਪਰ ਬਚਪਨ ਤੋਂ ਹੀ ਪਰਮੇਸ਼ਰ ਦੀ ਕਿਰਪਾ ਸੀ, ਬ੍ਰਹਮ ਗਿਆਨੀ ਸੀ, ਉਸ ਨੂੰ ਬ੍ਰਹਮ ਦਾ ਗਿਆਨ ਸੀਗਾ ਔਰ ਉਸਨੇ ਅਸ਼ਟਾਵਕਰ ਗੀਤਾ ਵੀ ਲਿਖੀ ਹੈ, ਜੋ ਕਿ ਬੜੀ ਮਕਬੂਲ ਹੋਈ ਹੈ। ਉਦਿਆਲਕ ਰਿਸ਼ੀ ਦੇ ਨਾਲ ਸੰਬੰਧ ਸਨ। ਉਦਿਆਲਕ ਰਿਸ਼ੀ ਦਾ ਪੁੱਤਰ ਨਾਸਕੇਤੂ ਸੀ। ਉਹਨਾਂ ਦੀ ਭੈਣ ਅਸ਼ਟਾਵਕਰ ਜੀ ਦੇ ਪਿਤਾ ਕੋਹੜ ਮੁਨੀ ਦੇ ਨਾਲ ਵਿਆਹੀ ਹੋਈ ਸੀ। ਇਹ ਕੋਹੜ ਮੁਨੀ ਦਾ ਪੁੱਤਰ ਅਸ਼ਟਾਵਕਰ ਸੀ। ਨਾਸਕੇਤੂ ਇਹਨਾਂ ਦਾ ਮਾਮਾ ਜੀ ਲੱਗਦੇ ਸੀ। ਸੋ ਇਹ ਕਥਾ ਵੀ ਬੜੀ ਪ੍ਰਚਲਿਤ ਹੈ ਕਿ ਇਹ ਸੱਤ ਹੈ ਕਿ ਉਹ ਸੱਤ ਹੈ। ਬੜੇ ਗੁਣੀ ਗਿਆਨੀ ਬੰਦੇ ਇਸ ਦਾ ਵਿਸ਼ਲੇਸ਼ਣ ਕਰਦੇ ਹਨ, ਕਥਾ ਕਰਦੇ ਹਨ, ਪਰ ਇਹ ਗੂੜ੍ਹ ਗਿਆਨ ਹੈ। ਇਹਦਾ ਜਿਹੜਾ ਜੋ ਉੱਤਰ ਸੀ, ਉਹ ਅਸ਼ਟਾਵਕਰ ਨੇ ਦਿੱਤਾ ਸੀ। ਉਹ ਆਪਾਂ ਜੋ ਰਾਜੇ ਜਨਕ ਨਾਲ ਸੰਬੰਧਿਤ ਕਥਾਵਾਂ ਨੇ, ਇਹਨਾਂ ਦੀ ਅੱਜ ਵੀਡੀਓ ਆਪਾਂ ਵਿਸਥਾਰ ਸਹਿਤ ਪਾਵਾਂਗੇ। ਸੋ ਅਈਆਂ ਜਿਹੀਆਂ ਗਾਥਾਵਾਂ ਕਥਾਵਾਂ ਲੁਪਤ ਹੁੰਦੀਆਂ ਜਾਂਦੀਆਂ ਹਨ। ਇਹਨਾਂ ਨੂੰ ਸਰਵਣ ਕਰਿਆ ਕਰੋ, ਇਹਨਾਂ ਤੋਂ ਕੁਛ ਗੁਰ ਗਿਆਨ ਲਿਆ ਕਰੋ। ਸੋ ਮੈਂ ਬੇਨਤੀ ਕਰਾਂ ਕਿ ਅਸ਼ਟਾਵਕਰ ਗੰਗਾ ਦੇ ਕਿਨਾਰੇ ਦੇ ਉੱਤੇ ਧਿਆਨ ਮਗਨ ਬੈਠੇ ਸਨ, ਗਾਇਤਰੀ ਦਾ ਜਾਪ ਕਰ ਰਹੇ ਸੀ ਤੇ ਉਧਰੋਂ ਤ੍ਰੈ ਦੇਵ ਬ੍ਰਹਮਾ, ਵਿਸ਼ਨੂੰ, ਮਹੇਸ਼ ਜੀ, ਤਿੰਨੀ ਦੇਵਤੇ ਉੱਪਰ ਦੀ ਆਕਾਸ਼ ਮਾਰਗ ਦੇ ਵਿੱਚ ਦੀ ਜਾ ਰਹੇ ਸਨ ਤੇ ਦੇਖਿਆ ਕਿ ਬ੍ਰਹਮ ਗਿਆਨੀ ਅਸ਼ਟਾਵਕਰ ਜੋ ਧਿਆਨ ਮਗਨ ਹੈ, ਪਰਮੇਸ਼ਰ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਹੈ, ਚਲੋ ਆਪਾਂ ਉਹਨਾਂ ਨੂੰ ਦਰਸ਼ਨ ਦੇ ਕੇ ਆਈਏ। ਤਿੰਨੇ ਦੇਵਤੇ ਆਏ, ਆ ਕੇ ਉਹਨਾਂ ਦੇ ਸਨਮੁਖ ਹੋ ਕੇ ਬ੍ਰਹਮਾ ਜੀ ਨੇ ਕਿਹਾ, ਅਸ਼ਟਾਵਕਰ, ਪਰਮੇਸ਼ਰ ਆਏ ਹਨ, ਭਗਵਾਨ ਆਪ ਜੀ ਦੇ ਪਾਸ ਆਏ ਹਨ, ਮਹਾਦੇਵ ਜੀ ਆਏ ਹਨ, ਆਪ ਦਰਸ਼ਨ ਕਰੋ ਤੇ ਇਹਨਾਂ ਤੋਂ ਕੁਛ ਮੰਗ ਲਓ। ਅਸ਼ਟਾਵਕਰ ਜੀ ਚੁੱਪ ਰਹੇ, ਧਿਆਨ ਦੇ ਵਿੱਚ ਮਗਨ ਰਹੇ। ਦੁਬਾਰੇ ਫੇਰ ਬ੍ਰਹਮਾ ਜੀ ਨੇ ਫੇਰ ਕਿਹਾ, ਅਸ਼ਟਾਵਕਰ, ਤ੍ਰੈ ਦੇਵ, ਤਿੰਨੇ ਦੇਵਤੇ ਤੇਰੇ ਤੇ ਖੁਸ਼ ਹਨ, ਤੂੰ ਮੰਗ, ਮੰਗ ਜੋ ਕੁਛ ਮੰਗਣਾ ਹੈ, ਨਾਲੇ ਦਰਸ਼ਨ ਕਰਕੇ ਕਿਰਤਾਰਥ ਹੋ।
ਅਸ਼ਟਾਵਕਰ ਫਿਰ ਵੀ ਕੁਛ ਨਹੀਂ ਬੋਲਿਆ। ਜਦੋਂ ਤੀਸਰਾ ਵਚਨ ਹੋਇਆ, ਬ੍ਰਹਮਾ ਜੀ ਨੇ ਫੇਰ ਕਿਹਾ, ਅਸ਼ਟਾਵਕਰ, ਭਗਵਾਨ ਆਏ ਨੇ, ਤ੍ਰਿਲੋਕੀਨਾਥ ਨੇ, ਦੀਨ ਬੰਧੂ ਨੇ, ਚਤੁਰਭੁਜੀ ਹਨ, ਗਰੁੜ ਵਾਹਨ ਕਹਿੰਦੇ ਹਨ ਇਸ ਨੂੰ, ਜਗਤ ਕਲਿਆਣਕਾਰ ਕਹਿੰਦੇ ਹਨ, ਨਾਰਾਇਣ ਕਹਿੰਦੇ ਹਨ। ਉਹ ਆਪ ਜੀ ਦੇ ਪਾਸ ਆਏ ਹਨ, ਮੰਗ ਜੋ ਕੁਛ ਮੰਗਣਾ ਹੈ। ਅਸ਼ਟਾਵਕਰ ਜੀ ਥੋੜ੍ਹਾ ਜਿਹਾ ਮੁਸਕਰਾਏ, ਬ੍ਰਹਮ ਗਿਆਤਾ ਸੀ, ਡੰਡਵਤ ਪ੍ਰਣਾਮ ਕੀਤੀ। ਪਰਮੇਸ਼ਰ ਕਹਿਣ ਲੱਗੇ, ਅਸ਼ਟਾਵਕਰ, ਤੇਰੀ ਬਹੁਤ ਜਨਮਾਂ ਦੀ ਭਗਤੀ ਹੈ ਔਰ ਹੁਣ ਵੀ ਤੂੰ ਬਹੁਤ ਪਰਮੇਸ਼ਰ ਦਾ ਪਿਆਰਾ ਹੈ, ਭਗਤੀ ਦੇ ਵਿੱਚ ਲੀਨ ਰਹਿਣਾ ਹੈ। ਤੇਰੀ ਕੋਈ ਇੱਛਾ, ਮਨ ਦੀ ਅਭਿਲਾਸ਼ਾ ਹੈ ਤਾਂ ਦੱਸ ਕੀ ਚਾਹੀਦਾ ਤੈਨੂੰ, ਅਸੀਂ ਦੇ ਕੇ ਦੇ ਜਾਂਦੇ ਹਾਂ। ਅਸ਼ਟਾਵਕਰ ਕਹਿਣ ਲੱਗੇ, ਪਰਮੇਸ਼ਰ, ਜੋ ਆਹ ਸਰੀਰ ਦਿੱਤਾ ਹੈ, ਇਹ ਬੜਾ ਅਮੋਘ ਹੈ, ਬੇਕੀਮਤੀ ਹੈ, ਬੇਸ਼ੁਮਾਰ ਕੀਮਤੀ ਹੈ, ਜਿਹੜਾ ਤੁਸੀਂ ਮੈਨੂੰ ਇਹ ਬਖਸ਼ਿਸ਼ ਕੀਤੀ ਹੈ, ਤੇ ਫਿਰ ਇਸ ਤੋਂ ਇਲਾਵਾ ਹੋਰ ਕੀ ਚਾਹੀਦਾ ਹੈ? ਆਪ ਜੀ ਦੇ ਦਰਸ਼ਨ ਵੀ ਹੋ ਗਏ ਹਨ, ਇਹ ਵੀ ਅਮੋਘ ਹਨ। ਬੜੇ ਯੁੱਗਾਂ ਦੇ ਵਿੱਚ ਕਦੇ-ਕਦੇ ਕਿਸੇ-ਕਿਸੇ ਰਿਸ਼ੀ ਮਹਾਰਿਸ਼ੀ ਦੇ ਕਰਮਾਂ ਦੇ ਵਿੱਚ, ਸੁਭਾਗ ਦੇ ਵਿੱਚ ਇਹ ਦਰਸ਼ਨ ਹੁੰਦੇ ਹਨ। ਦੇਵਤੇ ਵੀ ਲਲਚਾਇਮਾਨ ਰਹਿੰਦੇ ਹਨ ਇਹ ਦਰਸ਼ਨਾਂ ਨੂੰ। ਨਾਰਾਇਣ ਭਗਵਾਨ ਫਿਰ ਕਹਿਣ ਲੱਗੇ, ਅਸ਼ਟਾਵਕਰ, ਫਿਰ ਵੀ ਕੁਛ ਨਾ ਕੁਛ ਮੰਗ, ਅਸੀਂ ਤੇਰੇ ਕੋਲ ਆਏ ਹਾਂ। ਕਹਿੰਦੇ, ਪਰਮੇਸ਼ਰ, ਮੰਗਾਂ ਫਿਰ? ਕਹਿੰਦੇ, ਹਾਂ, ਜ਼ਰੂਰ ਮੰਗ। ਤੀਸਰਾ ਵਚਨ ਹੈ, ਉਹ ਕਹਿੰਦੇ ਵੀ ਤੁਸੀਂ ਸਭ ਕੁਝ ਦੇ ਹੀ ਰੱਖਿਆ ਹੈ, ਪਹਿਲਾਂ ਪ੍ਰਾਲਬਧ ਬਣੀ, ਪਿੱਛੋਂ ਬਣਿਆ ਸਰੀਰ, ਇਹ ਪ੍ਰਾਲਬਧ ਮੇਰੀ ਪਹਿਲਾਂ ਹੀ ਬਣ ਚੁੱਕੀ ਹੈ। ਫਿਰ ਜੇ ਤੁਸੀਂ ਦੇਣਾ ਹੈ, ਮੇਰੀ ਪ੍ਰਾਰਬਧ, ਮੇਰੀ ਕਿਸਮਤ ਤੋਂ ਬਿਨਾਂ ਹੋਰ ਕੁਛ ਜੋ ਦੇ ਸਕਦੇ ਹੋ ਦੇ ਦਿਓ। ਮੇਰੀ ਕਿਸਮਤ ਤੋਂ ਵੱਧ ਜੇ ਕੁਛ ਤੁਸੀਂ ਸਮਰੱਥ ਹੋ, ਦੇ ਸਕਦੇ ਹੋ, ਤਾਂ ਮੈਨੂੰ ਦੇ ਦਿਓ। ਪਰਮੇਸ਼ਰ ਹੱਸ ਕੇ ਕਹਿਣ ਲੱਗੇ ਵੀ ਅਸ਼ਟਾਵਕਰ, ਕਿਸਮਤ ਤੋਂ ਵੱਧ ਤਾਂ ਕਿਸੇ ਨੂੰ ਵੀ ਨਹੀਂ ਮਿਲਦਾ, ਦੋ ਪੈਸੇ ਵੀ ਇੱਧਰ ਉੱਧਰ ਨਹੀਂ ਹੋ ਸਕਦੇ। ਤੇਰੀ ਕਿਸਮਤ ਦੇ ਵਿੱਚ ਅਸੀਂ ਵਾਧਾ ਘਾਟਾ ਕਰ ਸਕਦੇ ਹਾਂ ਉਸੇ ਦੇ ਵਿੱਚ। ਉਹ ਕਹਿੰਦੇ, ਹੱਥ ਜੋੜ ਕੇ ਕਹਿੰਦੇ, ਪਰਮੇਸ਼ਰ, ਫਿਰ ਇਹ ਤਾਂ ਮੈਨੂੰ ਮਿਲ ਹੀ ਜਾਂਦਾ ਹੈ, ਮੈਂ ਭੋਗ ਰਿਹਾ।
ਭੋਗੇ ਬਿਨਾਂ ਭਾਗੇ ਨਹੀਂ, ਇਹ ਤਾਂ ਭੋਗਣਾ ਹੀ ਪਊਗਾ। ਮੇਰਾ ਸਰੀਰ ਅਸ਼ਟ ਹੈ, ਦੋਸ਼ ਨੇ ਇਹਦੇ ਵਿੱਚ, ਉਹ ਵੀ ਮੈਨੂੰ ਭੋਗਣਾ ਪਊਗਾ। ਮੈਂ ਭੋਗ ਰਿਹਾ, ਮੈਂ ਪਰਮੇਸ਼ਰ ਦਾ ਨਾਮ ਜਪੀ ਜਾਂਦਾ। ਚਲੋ, ਇੰਨੀ ਕਹਿ ਕੇ ਤਿੰਨੇ ਦੇਵ ਅੰਤਰ ਧਿਆਨ ਹੋ ਗਏ। ਉੱਥੋਂ ਸਮਾਧੀ ਤੋਂ ਉੱਠਿਆ ਅਸ਼ਟਾਵਕਰ, ਘਰ ਨੂੰ ਜਾਣ ਲੱਗਿਆ ਤਾਂ ਰਸਤੇ ਦੇ ਵਿੱਚ ਜੋ ਇਹਦੇ ਬਾਲ ਗੋਪਾਲ ਸੀ, ਮਿਲਣ ਵਾਲੇ ਸੀ, ਉਹ ਮਿਲ ਗਏ। ਉਹ ਕਹਿੰਦੇ, ਅਸ਼ਟਾਵਕਰ, ਬਾਲਕ ਕਹਿਣ ਲੱਗੇ, ਬਈ ਯਾਰ ਤੂੰ ਕਦੇ ਗੱਲ ਨਹੀਂ ਕੀਤੀ ਵੀ ਤੇਰੇ ਮਾਤਾ ਪਿਤਾ ਕੌਣ ਹਨ, ਕਿੱਥੇ, ਕਿਹੜਾ ਤੁਹਾਡਾ ਪਿੰਡ ਹੈ, ਕਿੱਥੇ ਰਹਿੰਦੇ ਹੋ ਤੁਸੀਂ? ਉਹ ਕਹਿੰਦਾ, ਜੀ ਸਾਡਾ ਆਹੀ ਪਿੰਡ ਹੈ, ਕਿਉਂਕਿ ਇਹ ਆਪਦੇ ਨਾਨਕੀ ਘਰ ਰਹਿੰਦਾ ਹੁੰਦਾ ਸੀ। ਇਹਦੇ ਜੋ ਪਿਤਾ ਜੀ ਕੋਹੜ ਮੁਨੀ ਜੀ ਸੀ, ਉਹ ਰਾਜੇ ਜਨਕ ਦੀ ਜੇਲ੍ਹ ਦੇ ਵਿੱਚ ਸੀ, ਉਹ ਆਪਾਂ ਕਥਾ ਅੱਗੇ ਕਰ ਰਹੇ ਹਾਂ। ਉਸ ਨੂੰ ਨਹੀਂ ਪਤਾ ਸੀ ਵੀ ਇਹ ਮੇਰੇ ਨਾਨਕਿਆਂ ਦਾ ਪਿੰਡ ਹੈ, ਕਿਉਂ ਬਾਲਕ ਸੀ, ਮਾਤਾ ਪਿਤਾ ਉਸ ਨੂੰ ਇਹ ਗੱਲਾਂ ਬਾਤਾਂ ਦੱਸਦੇ ਨਹੀਂ ਸੀ ਸਨ। ਪਰ ਬਾਲਕ ਕਹਿਣ ਲੱਗੇ, ਅਸ਼ਟਾਵਕਰ, ਇਹ ਤਾਂ ਤੇਰੇ ਨਾਨਕਿਆਂ ਦਾ ਪਿੰਡ ਹੈ, ਆ ਨਾਸਕੇਤੂ ਤੇ ਇਹ ਤੇਰਾ ਮਾਮਾ ਜੀ ਨੇਗੇ ਤੇ ਉਦਿਆਲਕ ਰਿਸ਼ੀ ਤੁਹਾਡੇ ਨਾਨਾ ਜੀ ਸੀ, ਤੇਰੀ ਮਾਤਾ ਜੀ ਤੇ ਤੂੰ ਆਪਦੇ ਨਾਨਕੀ ਰਹਿੰਦੇ ਹੋ, ਫਿਰ ਤੇਰੇ ਪਿਤਾ ਜੀ ਕਿਹੜੇ ਹੋਏ? ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂਗਾ। ਵੀ ਦੋਸਤੋ ਮਿੱਤਰੋ, ਮੈਂ ਜਾ ਕੇ ਘਰੇ ਮਾਤਾ ਜੀ ਨਾਲ ਗੱਲ ਕਰਦਾ। ਘਰੇ ਆਇਆ ਬੜਾ ਨਿਰਾਸ਼ ਔਰ ਨਾਰਾਜ਼ ਵੀ ਔਰ ਗੁੱਸੇ 'ਚ ਵੀ ਥੋੜ੍ਹਾ ਜਿਹਾ। ਆ ਕੇ ਮਾਤਾ ਜੀ ਨੂੰ ਪ੍ਰਣਾਮ ਕੀਤੀ, ਮਾਤਾ ਜੀ, ਅੱਜ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਹੈ। ਕੀ? ਕਹਿੰਦੇ, ਅੱਜ ਮੈਨੂੰ ਬਾਲਕ ਮਿਲੇ ਸੀ ਕੋਈ, ਉਹਨਾਂ ਨੇ ਮੇਰਾ ਪਿੰਡ ਪੁੱਛਿਆ, ਮੈਂ ਦੱਸਤਾ ਵੀ ਆਹ ਸਾਡਾ ਪਿੰਡ ਹੀ ਹੈ। ਉਹ ਕਹਿੰਦੇ, ਨਹੀਂ, ਤੁਹਾਡਾ ਤਾਂ ਪਿੰਡ ਹੋਰ ਹੈ, ਤੁਹਾਡੇ ਪਿਤਾ ਜੀ ਵੀ ਹੋਰ ਨੇ, ਇਹ ਤਾਂ ਨਾਸਕੇਤ ਤਾਂ ਤੁਹਾਡੇ ਮਾਮਾ ਜੀ ਨੇ, ਉਦਿਆਲਕ ਰਿਸ਼ੀ ਤੁਹਾਡੇ ਨਾਨਾ ਜੀ ਹੈ, ਇਹ ਤੁਹਾਡੀ ਮਾਤਾ ਜੀ ਹੈ, ਇਹ ਆਪਣਾ ਫਿਰ ਪਿੰਡ ਕਿਹੜਾ ਹੋਇਆ? ਜਦੋਂ ਮਾਤਾ ਜੀ ਨੇ ਗੱਲ ਸੁਣੀ ਤੇ ਮਨ ਦੇ ਵਿੱਚ ਵਿਚਾਰ ਕੀਤੀ ਵੀ ਮਨਾ, ਇਹਨੂੰ ਕਿਤੋਂ ਨਾ ਕਿਤੋਂ ਜ਼ਰੂਰ ਪਤਾ ਲੱਗਿਆ। ਜੇ ਮੈਂ ਹੁਣ ਝੂਠ ਬੋਲੀ ਤਾਂ ਹੁਣ ਇਹ ਵੀ ਥੋੜ੍ਹਾ ਜਿਹਾ ਸਿਆਣਾ ਹੋਣ ਲੱਗ ਪਿਆ, ਝੂਠ ਬੋਲਣਾ ਹੀ ਪਾਪ ਹੈ। ਜੇ ਮੈਂ ਸੱਚ ਦੱਸਦੀ ਹਾਂ ਤਾਂ ਕਿਤੇ ਕੋਈ ਇਹੋ ਜਿਹੀ ਗਲਤੀ ਨਾ ਕਰ ਬੈਠੇ, ਕਿਉਂਕਿ ਇਹਨਾਂ ਦੇ ਪਿਤਾ ਜੀ ਪਹਿਲੇ ਹੀ ਜਨਕ ਰਾਜੇ ਦੀ ਜੇਲ੍ਹ ਦੇ ਵਿੱਚ ਹਨ ਤੇ ਕਿਤੇ ਹੋਰ ਨਾ ਕੋਈ ਉਦੋਂ ਵੀ ਜ਼ਿਆਦਾ ਪੁਆੜਾ ਹੋ ਜੇ, ਅਸ਼ਟਕਾ ਜਿਹਦੇ ਸਰੀਰ ਵਿੱਚ ਹਨ। ਅਖੀਰ ਅਸ਼ਟਾਵਕਰ ਸਮਝਦਾ ਸੀ, ਬ੍ਰਹਮ ਗਿਆਨੀ ਸੀ, ਅੰਦਰ ਦੇ ਜਾਣ ਵਾਲਾ ਸੀ। ਕਹਿੰਦਾ, ਮਾਤਾ, ਤੂੰ ਨਿਧੜਕ ਹੋ ਕੇ ਮੈਨੂੰ ਸੱਚੀ ਗੱਲ ਦੱਸ। ਕਹਿੰਦੀ, ਪੁੱਤਰ ਸੁਣ, ਵੀ ਅਸ਼ਟਾਵਕਰ ਜਿਹੜਾ ਤੇਰਾ ਪਿਤਾ ਜੀ ਨੇ ਕੋਹੜ ਮੁਨੀ ਜੀ, ਉਹ ਰਾਜੇ ਜਨਕ ਦੀ ਜੇਲ੍ਹ ਦੇ ਵਿੱਚ ਹਨ।
ਕਹਿੰਦਾ, ਕਿਉਂ? ਰਾਜੇ ਜਨਕ ਦਾ ਕੀ ਕੀ ਖਰਾਬਾ ਕਰਤਾ? ਉਹ ਕਹਿੰਦੇ, ਲੈ ਕਹਾਣੀ ਸੁਣ। ਕਹਿੰਦਾ, ਮਾਤਾ ਜੀ ਕਹਿਣ ਲੱਗੀ, ਅਸ਼ਟਾਵਕਰ, ਰਾਜਾ ਜਨਕ ਦੀ ਰਾਜਗੱਦੀ ਮਿਥਿਲਾਪੁਰੀ ਸ਼ਹਿਰ ਦੇ ਵਿੱਚ ਹੈ ਔਰ ਜਿਸ ਨੂੰ ਰਾਜੇ ਜਨਕ ਦਾ ਨਾਮ ਸੀਲਧਵਜ ਹੈ। ਕਹਿੰਦਾ, ਅੱਛਾ ਮਾਤਾ ਜੀ। ਉਸ ਨੂੰ ਕਹਿੰਦੇ ਇੱਕ ਦਿਨ ਖਿਆਲ ਆਇਆ, ਕੋਈ ਘਟਨਾ ਵਾਪਰੀ, ਸ਼ਾਮ ਨੂੰ ਰਹਿਰਾਸ ਕਰਕੇ ਨਿਤਨੇਮ ਕਰਕੇ ਪਿਆ। ਪੈਣ ਤੋਂ ਬਾਅਦ ਕੋਈ ਉਹਦੇ ਮਨ ਦੇ ਵਿੱਚ ਇਹੋ ਜਿਹੀ ਵਿਚਾਰ ਆਈ। ਸਵੇਰ ਨੂੰ ਉੱਠਿਆ, ਉੱਠ ਕੇ ਤੇ ਉਹਨੇ ਜਲ ਮੰਗਿਆ। ਜਲ ਮੰਗਣ ਤੋਂ ਬਾਅਦ ਰਾਣੀਆਂ ਨੇ ਕਿਹਾ, ਮਹਾਰਾਜ, ਕੀ ਹੋ ਗਿਆ? ਕਹਿੰਦੇ, ਰਾਣੀ, ਮੈਨੂੰ ਰਾਤ ਨੂੰ ਇਹੋ ਜਿਹਾ ਕੋਈ ਖਿਆਲ ਆਇਆ ਹੈ ਬਈ ਜੋ ਮੈਨੂੰ ਬਹੁਤ ਤੰਗ ਕਰ ਰਿਹਾ ਹੈ। ਸੁਬਾਹ ਉੱਠ ਕੇ, ਉੱਠਣ ਸਾਰ ਦਰਬਾਰ ਲਾਇਆ, ਜੋ ਵਜ਼ੀਰ ਸੀ, ਮੁਨਸ਼ੀ, ਮੁਸੱਦੀ ਸਭ ਇਕੱਠੇ ਕੀਤੇ ਔਰ ਇਹਨਾਂ ਦਾ 1200 ਵਿਦਵਾਨ ਪੰਡਤ ਇਹਨਾਂ ਦੀ ਸਭਾ ਦੇ ਵਿੱਚ, ਬ੍ਰਹਮ ਸਭਾ ਦੇ ਵਿੱਚ ਹੋਇਆ ਕਰਦਾ ਸੀ, ਜੋ ਕਿ ਗਿਆਨ ਚਰਚਾ ਕਰਦੇ ਹੁੰਦੇ ਸੀ। ਉਹਨਾਂ ਦੇ ਵਿੱਚ ਉਹ ਕੋਹੜ ਮੁਨੀ ਵੀ ਸੀਗਾ। ਉਹ ਬੁਲਾ ਲਏ। ਮਾਤਾ ਦੱਸਦੀ ਹੈ, ਕਹਿਣ ਲੱਗੀ, ਅਸ਼ਟਾਵਕਰ, ਜਦੋਂ 1200 ਪੰਡਤ ਇਕੱਠੇ ਹੋ ਗਏ, ਵਜ਼ੀਰ ਦੀਵਾਨ ਇਕੱਠੇ ਹੋ ਗਏ, ਰਾਜਾ ਕਹਿਣ ਲੱਗਿਆ, ਬ੍ਰਾਹਮਣੋ, ਦੇਵਤਿਓ, ਰਿਸ਼ੀਓ, ਮੁਨੀਓ, ਮੇਰੇ ਸਵਾਲ ਦਾ ਜਵਾਬ ਦਿਓ। ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਉਹਦਾ ਜਵਾਬ ਦਿਓ। ਤੁਸੀਂ ਵਿਦਵਾਨ ਹੋ, ਜੋਤਸ਼ੀ ਹੋ ਤੇ ਵੇਦਾਂ ਦੇ ਗਿਆਤਾ ਹੋ, ਜੋਤਿਸ਼ ਵਿੱਦਿਆ ਜਾਣਦੇ ਹੋ। ਪੰਡਤ ਕਹਿਣ ਲੱਗੇ, ਮਹਾਰਾਜ ਜੀ ਦੱਸੋ, ਆਪ ਹੀ ਤੁਸੀਂ ਬੜੇ ਵਿਦਵਾਨ ਹੋ, ਫਿਰ ਵੀ ਸਾਡੇ ਲਾਇਕ ਜੋ ਕੋਈ ਇਹੋ ਜਿਹਾ ਪ੍ਰਸ਼ਨ ਹੈ, ਸੇਵਾ ਹੈ, ਦੱਸੋ, ਅਸੀਂ ਦੱਸਾਂਗੇ। ਉਹ ਕਹਿੰਦੇ ਵੀ ਸੱਚ ਇਹ ਹੈ ਕਿ ਉਹ ਸੱਚ ਹੈ? ਕਹਿੰਦੇ, ਉਹ ਸੱਚ ਹੈ ਕਿ ਇਹ ਸੱਚ ਹੈ? ਬ੍ਰਾਹਮਣ ਕਹਿਣ ਲੱਗੇ, ਮਹਾਰਾਜ ਜੀ, ਇਹ ਤਾਂ ਕੋਈ ਸਵਾਲ ਨਾ ਹੋਇਆ, ਕੁਛ ਨਾ ਕੁਛ ਤਾਂ ਮਾੜਾ ਜਿਹਾ ਦੱਸੋ ਨਾ ਬਈ ਕਿਸ ਵਿਸ਼ੇ ਤੇ ਬਾਤ ਕੁਝ ਕਰ ਰਹੇ ਹੋ। ਕਹਿੰਦੇ ਵੀ ਇਹ ਨਹੀਂ ਦੱਸਣਾ, ਇਹ ਤੁਸੀਂ ਦੱਸਣਾ ਹੈ ਵੀ ਮੇਰਾ ਸਵਾਲ ਬਸ ਇੰਨਾ ਹੀ ਹੈ ਵੀ ਇਹ ਸੱਚ ਹੈ ਕਿ ਉਹ ਸੱਚ ਹੈ। ਪੰਡਤ ਸੋਚੀਂ ਪੈ ਗਏ, ਚਿੰਤਾਤੁਰ ਹੋ ਗਏ, ਆਪ 'ਚ ਗਿਆਨ ਚਰਚਾ ਕਰਨ ਲੱਗ ਪਏ, ਵੱਡਿਆਂ ਵੱਡਿਆਂ ਗ੍ਰੰਥ ਖੋਲ੍ਹੇ ਵੀ ਕਿਤੋਂ ਕੋਈ ਇਹੋ ਜਿਹੇ ਦਾ ਪ੍ਰਸ਼ਨ ਦਾ ਉੱਤਰ ਹੋ ਜੇ, ਸਾਡੇ ਖਿਆਲ ਦੇ ਵਿੱਚ ਨਾ ਆਇਆ ਹੋਵੇ। ਪਰ ਕੋਈ ਵੀ ਐਸੀ ਘਟਨਾ, ਐਸੀ ਕਹਾਣੀ ਕੋਈ ਵੇਦਾਂ ਸ਼ਾਸਤਰਾਂ ਦੇ ਵਿੱਚੋਂ ਨਹੀਂ ਲੱਭੀ। ਅਖੀਰ ਰਾਜੇ ਜਨਕ ਨੂੰ ਕਹਿਣ ਲੱਗੇ, ਮਹਾਰਾਜ ਜੀ, ਇਹਦਾ ਤਾਂ ਕੋਈ ਭੇਦ ਨਹੀਂ ਲੱਗਦਾ। ਕਹਿੰਦੇ, ਅੱਛਾ, ਵੀ ਪਤਾ ਨਹੀਂ ਲੱਗਦਾ? ਕਹਿੰਦੇ, ਨਹੀਂ। ਕਹਿੰਦੇ, ਫੇਰ ਅਸੀਂ ਤੁਹਾਨੂੰ ਇਹ ਜਿਹੜੀਆਂ ਖੁਰਾਕਾਂ ਨੇ, ਇਹ ਪਾਲਣ ਪੋਸ਼ਣ ਹੈ, ਇਹ ਬਸਤਰ ਹੈ, ਇਹ ਮੋਹਰਾਂ ਨੇ ਤੁਹਾਨੂੰ ਦਾਨ ਕਰਦੇ ਹਾਂ ਅਸੀਂ, ਇਹ ਤਾਂ ਫਿਰ ਨਿਹਫਲ ਨੇ। ਹੁਕਮ ਕਰਤਾ ਵਜ਼ੀਰਾਂ ਨੂੰ ਵੀ ਜਾਓ ਬਈ ਸੂਬੇਦਾਰ, ਇਹਨਾਂ ਨੂੰ ਜੇਲ੍ਹ ਦੇ ਅੰਦਰ ਡੱਕ ਦਿਓ, ਜਦੋਂ ਇਸ ਪ੍ਰਸ਼ਨ ਦਾ ਉੱਤਰ ਦੇ ਦੇਣਗੇ ਤਾਂ ਇਹਨਾਂ ਨੂੰ ਛੱਡਿਆ ਜਾਊਗਾ। ਜੇਲ੍ਹ ਦੇ ਵਿੱਚ ਚਲੇ ਗਏ ਤੇ ਛੱਡ ਚਲੇ ਗਏ। ਉਦੋਂ ਚੱਕ ਕੇ ਇਹ ਇਹਦੀ ਮਾਤਾ ਜੀ ਅਸ਼ਟਾਵਕਰ ਨੂੰ ਆਪਦੇ ਨਾਨਕੀ ਘਰ ਲੈ ਗਈ ਸੀ, ਨਾਨਕਿਆਂ ਦੇ ਰਹਿਣ ਲੱਗ ਪਏ ਸੀ। ਤੇ ਉਦੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਢੰਡੋਰਾ ਫਿਰਾਤਾ ਉਹਨਾਂ ਨੇ ਦੇਸ਼ ਦੁਨੀਆ ਦੇ ਵਿੱਚ ਵੀ ਕੋਈ ਵੀ ਬੰਦਾ ਇਹ ਦੱਸ ਦੇਵੇ ਕਿ ਇਹ ਸੱਤ ਹੈ ਕਿ ਉਹ ਸੱਤ ਹੈ, ਤਾਂ ਅਸੀਂ ਉਹਨੂੰ ਬਹੁਤ ਵੱਡਾ ਇਨਾਮ ਕਨਾਮ ਦੇਵਾਂਗੇ, ਮੋਹਰਾਂ ਨਾਲ ਨਿਵਾਜਿਆ ਜਾਊਗਾ। ਪਰ ਕਿਸੇ ਨੂੰ ਕੋਈ ਉੱਤਰ ਨਾ ਆਇਆ। ਜਦੋਂ ਮਾਤਾ ਜੀ ਨੇ ਇਹ ਗੱਲ ਅਸ਼ਟਾਵਕਰ ਨੂੰ ਦੱਸੀ ਬਈ ਇਹ ਸੱਤ ਉਹ ਸੱਤ ਹੈ, ਰਾਜੇ ਜਨਕ ਦਾ ਸਵਾਲ ਹੈ। ਅਸ਼ਟਾਵਕਰ ਕਹਿਣ ਲੱਗਾ, ਮਾਤਾ ਜੀ, ਇਹ ਤਾਂ ਮੈਨੂੰ ਪਤਾ ਹੈ, ਇਹਦਾ ਕੀ ਉੱਤਰ ਹੈ, ਕੀ ਸਵਾਲ ਹੈ ਇਹਦਾ। ਕਹਿੰਦੀ, ਤੈਨੂੰ ਪਤਾ ਹੈ? ਇਹ ਤਾਂ ਕਹਿੰਦੀ ਵੱਡੇ ਵੱਡੇ ਪੰਡਤਾਂ ਨੂੰ, ਜੋਤਸ਼ੀਆਂ ਨੂੰ ਨਹੀਂ ਆਇਆ, ਤੈਨੂੰ ਕਿਸ ਗੱਲ ਦਾ ਕਿਵੇਂ ਪਤਾ ਲੱਗ ਸਕਦਾ? ਕਹਿੰਦਾ, ਮਾਤਾ ਜੀ, ਮੈਨੂੰ ਪਤਾ ਹੈ, ਮੈਨੂੰ ਜਾਣ ਦੀ ਆਗਿਆ ਦਿਓ। ਕਹਿੰਦੀ, ਪੁੱਤਰ, ਉਹ ਤਾਂ ਬਹੁਤ ਦੂਰ ਹੈ, ਕਿਵੇਂ ਤੂੰ ਜਾਵੇਂਗਾ, ਕਿਵੇਂ ਤੈਨੂੰ ਕੌਣ ਲਿਜਾਊਗਾ, ਕੋਈ ਜਾਣ ਦਾ ਸਾਧਨ ਨਹੀਂ ਹੈ। ਫੇਰ ਤੂੰ ਚਲੇ ਗਿਆ, ਰਾਜੇ ਹਠੀ ਹੁੰਦੇ ਹਨ, ਤੇਰੇ ਪਿਤਾ ਜੀ ਵਾਂਗੂ ਤੈਨੂੰ ਵੀ ਉੱਥੇ ਕੈਦ ਕਰ ਲਿਆ, ਤੇਰੇ ਮਾਮਾ ਜੀ ਨੂੰ ਵੀ ਕੈਦ ਕਰ ਲਿਆ, ਤੇ ਫਿਰ ਆਪਾਂ ਕੀ ਕਰਾਂਗੇ? ਕਹਿੰਦੇ, ਨਹੀਂ, ਐਸੀ ਗੱਲ ਨਹੀਂ ਹੋ ਸਕਦੀ। ਕਹਿੰਦੇ, ਮੈਂ ਕਹਿੰਦਾ ਮੈਂ ਮਾਮਾ ਜੀ ਨੂੰ ਨਾਲ ਨਹੀਂ ਲੈ ਕੇ ਜਾਊਂ, ਮੈਨੂੰ ਉੱਥੇ ਰਾਜ ਦਰਬਾਰ ਦੇ ਕੋਲ ਛੱਡ ਦੇ, ਆਪ ਪਰੇ ਹੋ ਜਾਊਗਾ ਤੇ ਮੈਂ ਜਾਊਂਗਾ ਤੇ ਮੈਂ ਉਹਦਾ ਉੱਤਰ ਦੇ ਕੇ ਪਿਤਾ ਜੀ ਨੂੰ ਛੁਡਾ ਕੇ ਲਿਆਊਂਗਾ। ਅਖੀਰ ਬਾਲਗੋ ਹਠ ਦੇਖਿਆ ਮਾਤਾ ਨੇ, ਕਹਿਣ ਲੱਗੀ ਜਾ, ਸਵੇਤ ਕੇਤੂ ਨੂੰ ਮਾਮੇ ਨੂੰ ਨਾਲ ਭੇਜਤਾ ਤੇ ਅਸ਼ਟਾਵਕਰ ਜੀ ਨੂੰ ਜੋ ਵੀ ਜਿਵੇਂ ਵੀ ਸਾਧਨ ਬਣਿਆ, ਪਾਲਕੀ ਦੇ ਵਿੱਚ, ਰੇਹੜੀ ਦੇ ਵਿੱਚ, ਜੋ ਵੀ ਆ, ਮਿਥਿਲਾਪੁਰੀ ਸ਼ਹਿਰ ਚਲੇ ਗਏ। ਅਚਾਨਕ ਜਦੋਂ ਮਿਥਿਲਾਪੁਰੀ ਸ਼ਹਿਰ ਦੇ ਵਿੱਚ ਵੜੇ ਤਾਂ ਸੜਕਾਂ ਦੀ ਸਫਾਈ ਹੋ ਰਹੀ ਹੈ, ਛਿੜਕਾਅ ਹੋ ਰਿਹਾ ਹੈ, ਇਤਰ ਛਿੜਕੇ ਜਾ ਰਹੇ ਹਨ, ਪਾਣੀ ਦੇ ਛਿੜਕਾਅ ਹੋ ਰਹੇ ਹਨ, ਬਹੁਤ ਧੂਮਧਾਮ ਨਾਲ ਤਿਆਰੀਆਂ ਹੋ ਰਹੀਆਂ ਹਨ।
ਅਸ਼ਟਾਵਕਰ ਨੂੰ ਨਾਸਕੇਤੂ ਦਾ ਮਾਮਾ ਕਹਿਣ ਲੱਗਿਆ, ਅਸ਼ਟਾਵਕਰ, ਅੱਜ ਤਾਂ ਕੋਈ ਕਾਰਨ ਹੈ, ਕੋਈ ਇੱਥੇ ਜਲਸਾ ਜਲੂਸ ਹੈ, ਕੋਈ ਉਤਸਵ ਮਨਾਇਆ ਜਾ ਰਿਹਾ ਹੈ? ਅਸ਼ਟਾਵਕਰ ਕਹਿਣ ਲੱਗੇ, ਮਾਮਾ ਜੀ, ਤੁਸੀਂ ਪਰੇ ਹੋ ਜਾਓ, ਮੈਨੂੰ ਸੜਕ ਦੇ ਵਿਚਾਲੇ ਬਿਠਾ ਦਿਓ। ਕਹਿੰਦਾ, ਸੜਕ ਦੇ ਵਿਚਾਲੇ ਤਾਂ ਇਕੱਠ ਹੈ, ਭੀੜ ਹੈ, ਦਰੜ ਜਾਣਗੇ ਤੁਹਾਨੂੰ। ਕਹਿੰਦਾ, ਮੈਨੂੰ ਕੁਛ ਨਹੀਂ ਹੋਊਗਾ, ਤੁਸੀਂ ਪਰੇ ਹੋ ਕੇ ਬੈਠ ਜਾਓ, ਮੇਰੇ ਕੋਲ ਨਾ ਆਇਓ, ਮੈਂ ਆਪੇ ਇੰਤਜ਼ਾਮ ਕਰਾਂਗਾ। ਅਸ਼ਟਾਵਕਰ ਦੇ ਮਾਮੇ ਨੇ ਅਸ਼ਟਾਵਕਰ ਨੂੰ ਸੜਕ ਦੇ ਸੈਂਟਰ ਦੇ ਵਿੱਚ ਬਿਠਾ ਦਿੱਤਾ ਤੇ ਆਪ ਪਰੇ ਹੋ ਕੇ ਬੈਠ ਗਿਆ, ਦੇਖਦਾ ਰਿਹਾ। ਉਧਰੋਂ ਨੌਕਰ ਚਾਕਰ ਰਾਜੇ ਜਨਕ ਦੇ ਆਏ, ਆ ਕੇ ਕਹਿਣ ਲੱਗੇ, ਇਹ ਕੌਣ ਹੈ ਬੌਲਾ, ਇਸ ਨੂੰ ਪਰੇ ਕਰੋ ਚੱਕ ਕੇ। ਉਹ ਕਹਿੰਦਾ ਵੀ, ਅਸ਼ਟਾਵਕਰ ਕਹਿਣ ਲੱਗਾ, ਤੁਸੀਂ ਕੌਣ? ਉਹ ਕਹਿੰਦਾ ਜੀ, ਅਸੀਂ ਨੌਕਰ ਆਂ ਤੇ ਰਾਜੇ ਜਨਕ ਦੇ, ਰਾਜੇ ਜਨਕ ਦੀ ਸਵਾਰੀ ਆ ਰਹੀ ਹੈ, ਤੁਸੀਂ ਸੜਕ ਦੇ ਵਿੱਚ ਬੈਠੇ ਹੋ, ਬਹੁਤ ਮਾੜੀ ਗੱਲ ਹੈ ਤੁਹਾਡੀ, ਇੱਥੇ ਘੋੜੇ ਹਾਥੀ ਲੰਘਣਗੇ, ਤੁਹਾਨੂੰ ਦੜ ਕੇ ਜਾਣਗੇ, ਤੁਸੀਂ ਅੱਗੇ ਉਹ ਬੱਤੋਂ ਵੱਜੇ ਹੋ। ਕਹਿਣ ਲੱਗਾ, ਅੱਛਾ ਬਈ ਰਾਜਾ ਜਨਕ, ਉਹ ਰਾਜਾ ਜਨਕ ਮੂਰਖ ਵੀ ਜਿਸ ਨੇ ਇੱਕ ਛੋਟੇ ਜਿਹੇ ਪ੍ਰਸ਼ਨ ਕਰਕੇ 1200 ਪੰਡਤਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਰੱਖਿਆ ਹੈ, ਉਹਦੀ ਬਾਤ ਕਰ ਰਹੇ ਹੋ? ਕਹਿੰਦਾ ਜੀ, ਰਾਜਾ ਮੂਰਖ ਆ, ਉਹ ਤਾਂ ਬ੍ਰਹਮ ਗਿਆਨੀ ਹੈ, ਬਾਦਸ਼ਾਹ ਰਾਜਾ, ਰਾਜਯੋਗੀ ਹੈ, ਰਾਜ ਰਿਸ਼ੀ ਹੈ। ਤੇ ਕਹਿੰਦੇ, ਤੈਨੂੰ ਜਿਹੜਾ ਉਹਦਾ ਸਵਾਲ ਹੈ ਉਸ ਦਾ ਪਤਾ ਹੈ? ਕਹਿੰਦਾ, ਬਿਲਕੁਲ ਪਤਾ ਹੈ, ਕਿਹੜਾ ਸਵਾਲ ਹੈ, ਇਹ ਤਾਂ ਅਨਪੜ੍ਹ ਬੰਦੇ ਵੀ ਦੱਸੀ ਜਾਂਦੇ ਨੇ। ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਜਿਹੜੇ ਸਿਪਾਹੀ ਸੀ ਭੱਜ ਕੇ ਗਏ, ਜਾ ਕੇ ਰਾਜੇ ਜਨਕ ਨੂੰ ਕਹਿਣ ਲੱਗੇ ਵੀ ਮਹਾਰਾਜ, ਕੋਈ ਅਸ਼ਟਾਵਕਰ ਨਾਂ ਦਾ ਬਾਲਕ ਹੈ, ਉਹ ਤੁਹਾਡੇ ਸਵਾਲ ਦਾ ਉੱਤਰ ਜਾਣਦਾ ਹੈ ਔਰ ਸੜਕ ਦੇ ਵਿੱਚ ਬੈਠਾ ਹੈ। ਜਦੋਂ ਰਾਜਾ ਜਨਕ ਨੇ ਇਹ ਗੱਲ ਸੁਣੀ ਤਾਂ ਫੌਰਨ ਹਾਥੀ ਦੀ ਸਵਾਰੀ ਤੋਂ ਉਤਰੇ ਹੇਠਾਂ, ਕਹਿਣ ਲੱਗੇ ਵੀ ਪ੍ਰੋਗਰਾਮ ਕਰੋ ਕੈਂਸਲ, ਉਹ ਬੱਚੇ ਨੂੰ ਛੇਤੀ ਤੋਂ ਛੇਤੀ ਲੈ ਕੇ ਆਓ। ਰਾਜੇ ਨੇ ਦਰਬਾਰ ਲਾ ਲਿਆ, ਉਹੀ ਵਜ਼ੀਰ ਦੀਵਾਨ ਸਜਾ ਸੁਭਾਇਮਾਨ ਹੋ ਗਏ, ਹੋ ਕੇ ਤੇ ਉਹ ਬਾਲਕ ਨੂੰ ਵੀ ਲੈ ਆਂਦਾ। ਰਾਜੇ ਜਨਕ ਨੇ ਪ੍ਰਣਾਮ ਕੀਤੀ, ਕਹਿਣ ਲੱਗੇ ਵੀ ਬਾਲਕ, ਤੂੰ ਮੇਰੇ ਸਵਾਲ ਦਾ ਜਵਾਬ ਜਾਣਦਾ? ਕਹਿੰਦਾ, ਮਹਾਰਾਜ ਜੀ, ਪਹਿਲਾਂ ਮੈਨੂੰ ਆਸਣ ਗ੍ਰਹਿਣ ਕਰਾਓ, ਆਸਣ ਵੀ ਉੱਚਾ, ਤੇਰੇ ਨਾਲੋਂ ਉੱਚਾ ਹੋਵੇ, ਕਿਉਂਕਿ ਜਿਹੜਾ ਵਕਤਾ ਹੈ, ਵਿਦਵਾਨ ਹੈ, ਕਥਾਵਾਚਕ ਹੈ, ਗਿਆਨ ਕਰਾਉਂਦਾ ਹੈ, ਉਹਦਾ ਆਸਣ ਉੱਚਾ ਹੋਣਾ ਚਾਹੀਦਾ ਹੈ। ਫਿਰ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ। ਰਾਜੇ ਜਨਕ ਨੇ ਜਥਾ ਯੋਗ ਉਹਦਾ ਆਸਣ ਲਵਾਇਆ, ਉੱਚਾ ਆਸਣ ਲਵਾਤਾ, ਆਪ ਹੇਠਾਂ ਬੈਠ ਗਏ ਤੇ ਕਹਿਣ ਲੱਗੇ ਵੀ ਦੱਸੋ ਵੀ ਬਾਲਕ ਦੱਸ, ਮੈਂ ਉੱਤਰ ਪ੍ਰਸ਼ਨ ਪਾਵਾਂ? ਕਹਿੰਦਾ, ਨਹੀਂ, ਅਜੇ ਨਹੀਂ ਪਾਉਣਾ, ਪਹਿਲਾਂ ਤੂੰ ਜਿਹੜੇ ਤੇਰੇ ਵਿਦਵਾਨ ਪੰਡਤ ਹਨ ਉਹਨਾਂ ਨੂੰ ਵੀ ਸਭਾ ਦੇ ਵਿੱਚ ਲੈ ਕੇ ਆ। ਚਲੋ, ਰਾਜੇ ਨੇ ਜਨਕ ਨੇ ਹੁਕਮ ਕੀਤਾ, ਸਾਰੇ ਪੰਡਤ ਵੀ ਆ ਗਏ, ਆ ਕੇ ਬੈਠ ਗਏ, ਨੀਵੀਆਂ ਪਈਆਂ ਹੋਈਆਂ ਹਨ। ਰਾਜਾ ਜਨਕ ਨੂੰ ਜਦੋਂ ਦੇਖਿਆ ਅਸ਼ਟਾਵਕਰ ਨੇ ਉਹਦੇ ਪਿਤਾ ਜੀ ਨੂੰ ਨਮਸਕਾਰ ਕੀਤੀ ਮਨ 'ਚ, ਤੇ ਰਾਜਾ ਜਨਕ ਨੂੰ ਕਹਿਣ ਲੱਗਿਆ ਵੀ ਰਾਜਨ, ਸਵਾਲ ਕਰ। ਉਹ ਕਹਿੰਦਾ, ਜੀ ਸਵਾਲ ਤਾਂ ਮੇਰਾ ਹੈਗਾ ਇਹ ਵੀ ਇਹ ਸੱਚ ਹੈ ਕਿ ਉਹ ਸੱਚ ਹੈ? ਉਹ ਕਹਿੰਦਾ, ਅਸ਼ਟਾਵਕਰ ਕਹਿਣ ਲੱਗਿਆ, ਨਾ ਉਹ ਸੱਚ ਹੈ ਤੇ ਨਾ ਇਹ ਸੱਚ ਹੈ। ਰਾਜਾ ਜਨਕ ਕਹਿਣ ਲੱਗਿਆ, ਬਾਲਕ, ਤੂੰ ਹੁਸ਼ਿਆਰੀ ਨਾ ਕਰ ਮੇਰੇ ਨਾਲ, ਚਤਰਾਈ ਨਾ ਕਰ, ਮੈਂ ਤੇਰੇ ਇੰਨੇ ਸਵਾਲ ਜਵਾਬ ਦੇ ਨਾਲ ਮੈਂ ਸਹਿਮਤ ਨਹੀਂ ਹੋਊਂਗਾ। ਮੈਂ ਤਾਂ ਇਹਦਾ ਸਹੀ ਜਵਾਬ ਔਰ ਉਦਾਹਰਨਾਂ ਸਹਿਤ ਇਹਨੂੰ ਸਪਸ਼ਟੀਕਰਨ ਲਊਂਗਾ, ਫਿਰ ਮੈਂ ਤੇਰੇ ਇਸ ਸਵਾਲ ਦਾ ਜਵਾਬ ਮੰਗੂਗਾ, ਨਹੀਂ ਤੈਨੂੰ ਵੀ ਉਸੇ ਜੇਲ੍ਹ ਦੇ ਵਿੱਚ ਜਾਣਾ ਪਊ। ਅਸ਼ਟਾਵਕਰ ਕਹਿਣ ਲੱਗਿਆ, ਰਾਜਨ ਸੁਣ, ਇਹ ਕਿਸੇ ਦਾ ਪ੍ਰਸ਼ਨ ਨਹੀਂ ਤੇ ਕਿਸੇ ਦਾ ਜਵਾਬ ਨਹੀਂ, ਤੇਰਾ ਆਪਦਾ ਹੀ ਪ੍ਰਸ਼ਨ ਬਣਾਇਆ ਹੋਇਆ, ਆਪਦਾ ਹੀ ਤੇਰਾ ਇਹ ਉੱਤਰ ਬਣਾਇਆ ਹੋਇਆ ਹੈ। ਇਹ ਮੈਂ ਇਹਦਾ ਸਾਰਾ ਜਾਣਦਾ ਹਾਂ, ਤੁਸੀਂ ਹੁਕਮ ਕਰੋ ਮੈਂ ਸੁਣਾਵਾਂ ਸਾਰੀ ਸਭਾ 'ਚ। ਰਾਜਾ ਜਨਕ ਕਹਿਣ ਲੱਗਿਆ ਵੀ ਠੀਕ ਹੈ, ਸੁਣਾ। ਉਹ ਕਹਿੰਦਾ, ਲੈ ਸੁਣ। ਕਹਿੰਦਾ, ਤੂੰ ਇੱਕ ਦਿਨ ਸ਼ਾਮ ਦਾ ਟਾਈਮ ਸੀ, ਰਾਜ ਦਰਬਾਰ ਨੂੰ ਬਰਖਾਸਤ ਕਰਕੇ ਘਰੇ ਚਲੇ ਗਿਆ, ਨਿਤਨੇਮ ਕੀਤਾ। ਨਿਤਨੇਮ ਕਰਨ ਤੋਂ ਬਾਅਦ ਤੂੰ ਆਪਦਾ ਅੰਨ ਪਾਣੀ ਛਕ ਕੇ ਜਦੋਂ ਸੌਂ ਗਿਆ, ਸੌਣ ਸਾਰ ਹੀ ਤੈਨੂੰ ਨੀਂਦ ਆ ਗਈ। ਕਹਿੰਦਾ, ਸੱਤ ਵਚਨ ਜੀ। ਜਦੋਂ ਨੀਂਦ ਆ ਗਈ, ਨੀਂਦਰ ਦੇ ਨਾਲ ਹੀ ਤੇਰਾ ਸੁਪਨਾ ਚੱਲ ਪਿਆ। ਕੀ ਕਹਿੰਦਾ, ਬਾਣੀ 'ਚ ਵੀ ਦਰਜ ਕੀਤਾ ਹੈ, ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰ ਦੁਖ ਪਾਇਆ, ਤੇ ਗਤ ਭਈ ਹਮਾਰੀ।
ਸੁਪਨਾ ਆ ਗਿਆ ਤੈਨੂੰ ਪੈਣ ਸਾਰ ਹੀ। ਸੁਪਨੇ ਦੇ ਵਿੱਚ ਕੀ ਹੋਇਆ? ਤੂੰ ਕੰਗਾਲ ਬਣ ਗਿਆ, ਭਿਖਾਰੀ ਬਣ ਗਿਆ। ਸੁਪਨਾ ਚੱਲਦਾ ਜਾ ਰਿਹਾ ਹੈ, ਭਿਖਾਰੀ ਬਣ ਗਿਆ, ਤੂੰ ਦਰ ਦਰ ਮੰਗਦਾ ਫਿਰਦਾ ਹੈ, ਤੈਨੂੰ ਕਿਸੇ ਨੇ ਖੈਰ ਨਹੀਂ ਪਾਈ, ਕਿਸੇ ਨੇ ਵੀ ਖੈਰ ਨਹੀਂ ਪਾਈ। ਅਖੀਰ ਤੂੰ ਬਹੁਤ ਅਤੀ ਦੁਖੀ ਹੋ ਗਿਆ। ਗਰਮੀ ਦਾ ਮਹੀਨਾ ਸੀ, ਗਰਮੀ ਵੀ ਲੱਗ ਰਹੀ ਹੈ, ਪਿਆਸ ਵੀ ਪੂਰੀ ਲੱਗ ਰਹੀ ਹੈ, ਭੁੱਖ ਵੀ ਪੂਰੀ ਲੱਗ ਰਹੀ ਹੈ। ਤੇ ਅਖੀਰ ਇੱਕ ਸੰਤਾਂ ਦਾ ਖੇਤਰ ਲੱਗਿਆ ਹੋਇਆ, ਅੰਨ ਖੇਤਰ। ਉੱਥੇ ਦੇਖਿਆ ਤੈਂ ਵੀ ਲੋਕ ਲੰਗਰ ਛਕ ਰਹੇ ਹਨ, ਖੇਤਰ ਦੇ ਵਿੱਚ ਸਾਧੂ ਭੋਜਨ ਛਕ ਰਹੇ ਹਨ। ਤੈਂ ਸੋਚਿਆ ਵੀ ਉੱਥੇ ਸ਼ਾਇਦ ਭੋਜਨ ਮਿਲ ਜਾਵੇ, ਤੂੰ ਵੀ ਚਲਿਆ ਗਿਆ। ਜਦੋਂ ਚਲਿਆ ਗਿਆ ਤੇ ਗਾਹਾਂ ਭੰਡਾਰੇ ਦੇ ਵਿੱਚ, ਖੇਤਰ ਦੇ ਵਿੱਚ ਖਿਚੜੀ ਵਰਤਾ ਰਹੇ ਸੀ। ਉਹ ਖਿਚੜੀ ਤੇ ਪੱਤਲ ਦੇ ਉੱਤੇ ਹੱਥ ਦੇ ਉੱਤੇ ਰਖਾਈ, ਭੀੜ ਬੜੀ ਸੀ। ਤੈਂ ਸੋਚਿਆ ਵੀ ਪਿਆਸ ਪਹਿਲਾਂ ਬਹੁਤ ਲੱਗੀ ਹੈ, ਪਿਆਸ ਪਹਿਲਾਂ ਬੁਝਾਵਾਂ। ਪਾਣੀ ਦੂਰ, ਥੋੜ੍ਹਾ ਜਿਹਾ ਦੂਰ ਲਾਇਆ ਹੋਇਆ ਸੀਗਾ, ਉੱਥੇ ਜਾਂ ਲੋਕ ਸੰਗਤਾਂ ਪਾਣੀ ਪੀ ਰਹੀਆਂ ਸਨ। ਉੱਥੇ ਚਲਿਆ ਗਿਆ। ਜਦੋਂ ਤੂੰ ਹੱਥਾਂ 'ਤੇ ਤੇਰੇ ਪੱਤਲ ਸੀ ਖਿਚੜੀ ਵਾਲੀ, ਪਾਣੀ ਪੀਣ ਗਿਆ, ਤੇਰਾ ਕਿਸੇ ਨੇ, ਸਰੀਰ ਕਮਜ਼ੋਰ ਸੀ, ਕਿਸੇ ਨੇ ਧੱਕਾ ਮਾਰਿਆ ਤੇ ਤੂੰ ਡਿੱਗ ਪਿਆ। ਡਿੱਗ ਕੇ ਤੇਰੀ ਖਿਚੜੀ ਵੀ ਡਿੱਗ ਪਈ। ਡਿੱਗਦੇ ਦੇ ਮੂੰਹੋਂ ਤੇਰਿਓਂ ਪਾਣੀ ਨਿਕਲਿਆ। ਜਦੋਂ ਪਾਣੀ ਕਿਹਾ ਤੈਂ, ਤੇਰੀ ਰਾਣੀ ਸੋਨੇ ਦੇ ਸਰਾਹੀਆਂ ਦੇ ਵਿੱਚ ਚੱਕੀ ਪਾਣੀ ਚੱਕੀ ਫਿਰੇ, ਉਧਰ ਬਾਂਦੀਆਂ ਪਾਣੀ ਗੰਗਾ ਜਲ ਚੱਕੀ ਫਿਰਨ, ਆਲੇ ਦੁਆਲੇ ਤੇਰੇ ਗੋਲੀਆਂ ਬਾਂਦੀਆਂ ਹੋ ਗਈਆਂ। ਮਹਾਰਾਣੀ ਹਾੜੇ ਕੱਢ ਰਹੀ ਹੈ, ਮਹਾਰਾਜ ਕੀ ਹੋਇਆ ਆਪ ਜੀ ਨੂੰ, ਭੈੜਾ ਸੁਪਨਾ ਆਇਆ ਕੋਈ? ਤੈਂ ਪਾਣੀ ਨਹੀਂ ਪੀਤਾ। ਤੈਂ ਕਿਹਾ, ਰਾਣੀ ਮੈਨੂੰ ਕੋਈ ਇਹ ਦੱਸੇ ਵੀ ਇਹ ਸੱਤ ਹੈ ਕਿ ਉਹ ਸੱਤ ਹੈ? ਉਹ ਕਹਿੰਦੀ, ਰਾਜਨ ਅਜੇ ਤੇਰੇ ਤੇ ਸੁਪਨੇ ਦਾ ਪ੍ਰਭਾਵ ਹੈ, ਤੂੰ ਉਲਟ ਪਲਟ ਗੱਲਾਂ ਕਰਦਾ ਹੈ, ਸਵੇਰੇ ਆਪਾਂ ਸਮਾਧਾਨ ਕਰਾਂਗੇ, ਤੂੰ ਜਲ ਛਕ ਲੈ। ਜਲ ਛਕ ਲਿਆ, ਪਰ ਤੈਨੂੰ ਨੀਂਦ ਕਿੱਥੇ ਆਵੇ? ਸਵੇਰਾ ਹੋ ਗਿਆ, ਦਰਬਾਰ ਲਾਇਆ, ਪੰਡਤਾਂ ਨੂੰ, ਰਿਸ਼ੀਆਂ ਮੁਨੀਆਂ ਨੂੰ, ਵਜ਼ੀਰਾਂ ਦੀਵਾਨਾਂ ਨੂੰ ਪੁੱਛਿਆ, ਪਰ ਕਿਸੇ ਨੂੰ ਉੱਤਰ ਨਹੀਂ ਆਇਆ। ਤੈਂ ਉਹਨਾਂ ਨੂੰ ਚੱਕ ਕੇ ਜੇਲ੍ਹ ਸਿੱਟਤਾ। ਤੇਰੇ ਵਰਗਾ ਹੋਰ ਮੂਰਖ ਰਾਜਾ ਕੌਣ ਹੋ ਸਕਦਾ? ਤੈਨੂੰ ਲੋਕ ਰਾਜ ਰਿਸ਼ੀ ਕਹਿੰਦੇ ਨੇ, ਬ੍ਰਹਮ ਗਿਆਨੀ ਰਾਜਾ ਕਹਿੰਦੇ ਹਨ, ਜੋਗ ਰਿਸ਼ੀ ਹੈ ਤੂੰ, ਬ੍ਰਹਮ ਵਿੱਦਿਆ ਜਾਣਦਾ ਹੈ ਤੂੰ, ਪਰ ਤੂੰ ਇੱਕ ਮਾੜੇ ਜਿਹੇ ਸਵਾਲ ਪਿੱਛੇ ਵੀ ਜਿਹੜਾ ਹੈ ਹੀ ਅਸੱਤ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਇਹ ਤਾਂ ਪਤਾ ਹੀ ਹੈ ਤੈਨੂੰ ਬਈ ਇਹ ਤੂੰ ਇੰਨਾ ਵੀ ਤੈਨੂੰ ਗਿਆਨ ਨਹੀਂ ਸੀਗਾ ਵੀ ਸਾਰਾ ਕੁਝ ਵੀ ਸੱਤ ਸੱਤ ਹੈ। ਤੈਂ ਇਹ ਪੰਡਤਾਂ ਨੂੰ ਜੇਲ੍ਹ ਦੇ ਵਿੱਚ ਸਿੱਟਤਾ, ਬਹੁਤ ਮਾੜਾ ਕੀਤਾ। ਤੇ ਜਦੋਂ ਤੈਨੂੰ ਤੈਂ ਜੇਲ੍ਹ 'ਚ ਸਿੱਟਤਾ, ਤੂੰ ਸਜ਼ਾ ਦੇਣ ਲੱਗ ਪਿਆ, ਢੰਡੋਰਾ ਫਿਰਿਆ ਤਾਂ ਇੰਨੀ ਗੱਲ ਪਿੱਛੇ ਹੀ, ਤੇ ਬਹੁਤ ਮਾੜਾ ਕੀਤਾ। ਇਹ ਕਹਿੰਦਾ ਰਾਜਾ ਜਨਕ ਕਹਿੰਦਾ, ਬਾਲਕ ਅਜੇ ਵੀ ਸਪਸ਼ਟੀਕਰਨ ਨਹੀਂ ਹੋਇਆ ਹੈਗਾ, ਮੈਂ ਨਹੀਂ ਇਸ ਗੱਲ ਤੇ ਮੰਨਦਾ, ਗੱਲ ਤੇਰੀ ਸੱਚੀ ਹੈ, ਇਹ ਜਿਹੜਾ ਤੂੰ ਦੱਸਿਆ ਇਹ ਵੀ ਸੱਚਾ ਹੈ, ਪਰ ਇਹ ਦੱਸ ਵੀ ਇਹ ਸੱਤ ਹੈ ਕਿ ਉਹ ਸੱਤ ਹੈ, ਉਹ ਕਿਹੜੀ ਵਸਤੂ ਹੈ? ਉਹ ਕਹਿੰਦਾ ਇਹ ਵੀ ਸੁਣ ਲੈ, ਇਹ ਸੁਪਨਾ ਤੇਰਾ ਐਂਡ ਤੇ ਆ ਗਿਆ। ਕਹਿੰਦਾ ਜਦੋਂ ਤੂੰ ਡਿੱਗਿਆ ਉਦੋਂ ਭਿਖਾਰੀ ਸੀ, ਸੁਪਨੇ ਦੇ ਵਿੱਚ ਭਿਖਾਰੀ ਸੀ, ਖਿਚੜੀ ਤੇਰੇ ਹੱਥ ਦੇ ਵਿੱਚ ਫੜੀ ਹੈ, ਪਾਣੀ ਪੀਣ ਗਿਆ ਸੀ, ਧੱਕਾ ਵੱਜਿਆ, ਤੂੰ ਡਿੱਗ ਪਿਆ, ਉਦੋਂ ਭਿਖਾਰੀ ਸੀ, ਤੇਰੇ ਸੰਕਲਪ ਦੇ ਵਿੱਚ ਭਿਖਾਰੀ ਬੈਠਾ ਸੀ, ਮੈਂ ਭਿਖਾਰੀ ਹਾਂ। ਜਦੋਂ ਡਿੱਗ ਪਿਆ ਤੇਰੇ ਮੂੰਹੋਂ ਪਾਣੀ ਨਿਕਲਿਆ, ਤੈਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਤੇਰੇ ਆਲੇ ਦੁਆਲੇ ਰਾਣੀਆਂ ਫਿਰਦੀਆਂ, ਬਾਂਦੀਆਂ ਫਿਰਦੀਆਂ, ਗੋਲੀਆਂ ਫਿਰਦੀਆਂ, ਗੰਗਾ ਜਲ ਚੱਕੀ ਫਿਰਦੀਆਂ, ਸੋਨੇ ਦੀਆਂ ਸਰਾਹੀਆਂ ਨੇ। ਤੇਰੇ ਮਨ ਦੇ ਵਿੱਚ ਸੰਕਲਪ ਦੂਜਾ ਪੈਦਾ ਹੋ ਗਿਆ ਵੀ ਮੈਂ ਹੁਣ ਇੱਕ ਸਕਿੰਟ ਪਹਿਲਾਂ ਮੈਂ ਕੰਗਾਲ ਸੀ, ਇੱਕ ਸਕਿੰਟ ਤੋਂ ਬਾਅਦ ਮੈਂ ਰਾਜਾ ਕਿਵੇਂ ਬਣ ਗਿਆ? ਇਹ ਆਹੀ ਹੈ ਸੰਕਲਪ ਤੇ ਵਿਕਲਪ ਨੇ ਤੈਨੂੰ ਦੋਨਾਂ ਨੇ ਇਹ ਜਚਾਤਾ ਵੀ ਇੱਕ ਕਹਿੰਦਾ ਭਿਖਾਰੀ ਆਂ ਤੂੰ, ਇੱਕ ਕਹਿੰਦਾ ਰਾਜਾ, ਤਾਂ ਉਹਦਾ ਤੇਰੇ ਤੋਂ ਫੈਸਲਾ ਹੀ ਨਹੀਂ ਹੋ ਸਕਿਆ ਅਜੇ ਤੱਕ। ਕਹਿੰਦਾ ਬਿਲਕੁਲ ਸਹੀ ਹੈ। ਫੇਰ ਕਹਿੰਦਾ ਇਹਨਾਂ ਦੋਵਾਂ ਚੋਂ ਸੱਤ ਕੀ ਹੈ? ਰਾਜਾ ਜਨਕ ਕਹਿੰਦਾ ਅਸ਼ਟਾਵਕਰ ਕਹਿਣ ਲੱਗਿਆ, ਮੈਂ ਤੈਨੂੰ ਜਵਾਬ ਇਹ ਦਿੱਤਾ ਸੀ ਪਹਿਲਾਂ ਹੀ ਬਈ ਨਾ ਇਹ ਸੱਤ ਹੈ ਤੇ ਨਾ ਉਹ ਸੱਤ ਹੈ। ਕਹਿੰਦੇ ਇਹ ਕਿਵੇਂ? ਕਹਿੰਦਾ ਨਾ ਤੇਰਾ ਸੁਪਨਾ ਸੱਤ ਹੈ, ਉਹ ਇੱਕ ਸਕਿੰਟ ਦਾ ਸੁਪਨਾ ਸੀ ਆਇਆ, ਤੇਰਾ ਸੰਕਲਪ ਪੈਦਾ ਹੋ ਗਿਆ ਵੀ ਮੈਂ ਕੰਗਲਾਂ। ਨਾ ਤੇਰਾ ਰਾਜ ਸੱਤ ਹੈ, ਹੁਣ ਤੂੰ ਰਾਜਾ ਹੈ। ਉਹ ਕਹਿੰਦਾ ਥੋੜ੍ਹੀ ਜਿਹੀ ਘੱਟ ਸਮੇਂ ਵਾਸਤੇ ਹੈ ਰਾਜ ਤੇਰਾ, ਹੋਰ ਸਾਲ ਦੋ ਸਾਲ ਹੋਰ ਹੋਊਗਾ, ਇੰਨਾ ਹੀ ਹੈ। ਹੈ ਇਹ ਵੀ ਸੱਤ। ਜੋ ਤੇਰੇ ਨੇਤਰਾਂ ਨਾਲ ਤੂੰ ਦੇਖ ਰਿਹਾ ਹੈ ਇਹ ਅਸੱਤ ਹੈ, ਸੋ ਗੁਰੂ ਪਿਆਰਿਓ, ਇਹ ਮਾਇਆ ਪਰਮੇਸ਼ਰ ਦੀ ਜੋ ਹੈ ਬੜੀ ਪਰਬਲ ਹੈ, ਭਰਮਾਉਂਦੀ ਹੈ। ਇਹ ਕਿਸੇ ਤੇ ਜਦੋਂ ਵਾਰਦ ਹੋ ਜਾਂਦੀ ਹੈ, ਰਾਜਿਆਂ ਤੇ ਰਿਸ਼ੀਆਂ ਮੁਨੀਆਂ ਤੇ ਵੀ ਪੈ ਜਾਂਦੀ ਹੈ। ਸੋ ਮਨ ਨੂੰ ਗਿਆਨ ਨਾਲ ਜੋੜਿਆ ਕਰੋ, ਸਾਧੂਆਂ ਤੋਂ ਨਾਮ ਦੀ ਜੁਗਤੀ ਸਿੱਖੋ, ਨਾਮ ਜਪਿਆ ਕਰੋ, ਗੁਰੂ ਵਾਲੇ ਬਣੋ। ਗੁਰਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨ ਪ੍ਰਿਸ਼ਟਣੈ, ਕੂਕਰੈ ਸੂਕਰੈ ਗਰਦਭੈ ਕਾਕੈ ਸਰਪਣੈ ਤੁਲਖ ਲੈ। ਬਾਣੀ ਆਪਾਂ ਨੂੰ ਰੋਜ਼ ਦੱਸਦੀ ਹੈ। ਸੋ ਨਾ ਇਹ ਸੱਤ ਹੈ ਸੰਸਾਰ, ਨਾ ਉਹ ਸੱਤ ਹੈ, ਕੋਈ ਵੀ ਜੀ ਕੋਈ ਵੀ ਸ਼ੈ ਸੱਤ ਨਹੀਂ। ਜੋ ਅੱਖਾਂ ਨਾਲ ਨੇਤਰਾਂ ਨਾਲ ਦਿਖਦਾ ਹੈ ਉਹ ਅਸੱਤ ਹੈ, ਬਿਨਸਣਹਾਰ ਹੈ। ਤੇ ਸੱਤ ਤਾਂ ਇੱਕ ਪਰਮੇਸ਼ਰ ਹੀ ਹੈ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਇੱਕੋ ਹੀ ਵਸਤੂ ਸੱਚ ਹੈ। ਜਿਸ ਬਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਸਤ ਸੰਗਤ ਕਰਿਆ ਕਰੋ, ਨਾਮ ਜਪਿਆ ਕਰੋ ਤੇ ਰਸਨਾ ਇੱਕ ਵਾਰੀ ਫੇਰ ਪਵਿੱਤਰ ਕਰੋ। ਜਪੋ ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।